ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਆਪਾਂ ਲਾਇਆ ਕਣਕ ਨੂੰ ਪਹਿਲਾ ਪਾਣੀ, ਪਹਿਲਾ ਪਾਣੀ ਸ਼ੁਰੂ ਕਰਤਾ। ਇੱਕ ਕਿਆਰਾ ਆਪਣਾ ਭਰ ਗਿਆ ਸੀ, ਕਨਾਲ ਕੁ ਥਾਂ ਰਹਿ ਗਿਆ ਡੇਢ ਕਿੱਲੇ ਦੇ ਕਿਆਰੇ 'ਚ, ਤੇ ਆਪਾਂ ਪਹਿਲਾਂ ਹੀ ਪਾਣੀ ਬਦਲਤਾ। ਜਦੋਂ ਇੱਕ ਕਨਾਲ ਥਾਂ ਰਹਿ ਗਿਆ ਉਦੋਂ ਬਦਲਤਾ ਸੀ, ਪੰਦਰਾਂ ਵੀਹ ਮਿੰਟ ਹੋ ਗਏ। ਹੁਣ ਗੇੜਾ ਮਾਰ ਕੇ ਆਉਂਦੇ ਆ, ਦੂਜੇ ਕਿਆਰੇ ਨੂੰ ਪਾਣੀ ਚੱਲਦਾ ਪਿਆ, ਵੀ ਪਹਿਲਾਂ ਵਾਲੇ ਕਿਆਰੇ 'ਚ ਕਿੰਨਾ ਕੁ ਥਾਂ ਰਹਿ ਗਿਆ, ਭਰ ਗਿਆ ਕਿ ਨਹੀਂ। ਤੇ ਅੱਜ ਆਪਾਂ ਇਸ ਟੱਕ 'ਚ ਇੱਕ ਮੋਟਰ ਚਲਾਈ ਹੈ ਵੀ ਤਾਂ ਜੋ ਅੱਜ ਖਾਲਾ ਸੈੱਟ ਹੋ ਜਾਊਗਾ, ਜਿੱਥੋਂ ਲੀਕ ਲੂਕ ਹੁੰਦਾ। ਕਈ ਥਾਵਾਂ ਤੋਂ ਪਾਣੀ ਟੁੱਟਦਾ ਸੀਗਾ। ਅੱਜ ਜੇ ਦੋ ਮੋਟਰਾਂ ਚਲਾਉਂਦੇ ਅੱਜ, ਫਿਰ ਇਹਨੇ ਉਛਲਣਾ ਸੀਗਾ ਖਾਲੇ ਨੇ। ਹੁਣ ਅੱਜ ਇੱਕ ਵਾਰੀ ਲਾ ਕੇ ਸੈੱਟ ਹੋ ਜਾਊਗਾ, ਫਿਰ ਕੱਲ੍ਹ ਨੂੰ ਆਪਾਂ ਦੋ ਚਲਾ ਦਾਂਗੇ ਇੱਥੇ ਇਕੱਠੀਆਂ। ਤੇ ਇੱਕ ਮੋਟਰ ਆਪਾਂ ਚਲਾਈ ਹੈ ਟਿੱਬੇ ਤੇ, ਉੱਥੇ ਵੀ ਅੱਧਾ ਕਿੱਲਾ ਭਰ ਗਿਆ ਕਿਆਰਾ ਇੱਕ, ਤੇ ਦੂਜੇ 'ਚ ਚੱਲਦਾ ਪਿਆ। ਦੂਜਾ ਕਿਆਰਾ ਵੀ ਮੈਨੂੰ ਲੱਗਦਾ ਉੱਥੇ ਅੱਧਾ ਭਰ ਗਿਆ ਹੋਊਗਾ। ਤੇ ਕਣਕ ਆਪਾਂ ਪਹਿਲਾਂ ਜਦੋਂ ਬੀਜਦੇ ਪਏ ਸੀ, ਬਿਜਾਈ ਕਰਦੇ ਸੀ, ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਸੀ ਵੀ ਆਪਣੀ ਤਿੰਨ ਸੌ ਸਤਾਈ ਹੈ, ਇੱਕੋ ਵੈਰਾਈਟੀ ਬੀਜੀ ਹੋਈ ਹੈ। ਤੇ ਅੱਜ ਉੱਨੀਵੇਂ ਦਿਨ ਪਾਣੀ ਲਾਇਆ ਆਪਾਂ ਕਣਕ ਨੂੰ। ਪਹਿਲਾਂ ਆਪਾਂ ਬਾਈ ਤੇਈ ਦਿਨਾਂ ਦੀ, ਪੱਚੀ ਦਿਨਾਂ ਦੀ ਕਰਕੇ ਲਾਉਂਦੇ ਹੁੰਦੇ ਆ। ਉੱਨੀਵੇਂ ਦਿਨ ਪਾਣੀ ਆਪਾਂ ਤਾਂ ਲਾਇਆ ਵੀ ਸਪਰੇਅ ਕੀਤੀ ਸੀ ਆਪਾਂ ਨੂੰ ਅਵਕੀਰਾ, ਤੇ ਵਿੱਚ ਇੱਕ ਉਹ ਬੰਕਰ ਪਾਈ ਸੀ ਇੱਕ ਲੀਟਰ ਕਿੱਲੇ ਦੀ। ਤੇ ਤਾਂ ਫਿਰ ਅਠਾਰ੍ਹਵੇਂ ਕੁ ਦਿਨ ਪਾਣੀ ਲਾ ਦੇਣਾ ਚਾਹੀਦਾ, ਸਤਾਰ੍ਹਵੇਂ ਅਠਾਰ੍ਹਵੇਂ ਦਿਨ, ਜਦੋਂ ਆਪਾਂ ਇਹ ਦਵਾਈ ਕਰਦੇ ਆ, ਇਹਦਾ ਰਿਜ਼ਲਟ ਲੈਣਾ ਆਪਾਂ। ਤੇ ਬਾਕੀ ਅੱਜ ਉੱਨੀਵਾਂ ਦਿਨ ਹੈ। ਆਹ ਵੇਖੋ, ਵਧੀਆ ਰਹਿ ਗਏ ਨਾ, ਗੇੜਾ ਮਾਰ ਲਿਆ। ਆ ਕੀੜੇ ਜਿਹੇ ਵਾਲੇ ਨੇ ਵੱਟ ਢਾਹ ਰੱਖੀ ਇੱਥੋਂ, ਬੰਨਤੀ ਵੱਟ ਆਪਾਂ ਜਿੱਥੋਂ ਜਿੱਥੋਂ ਕੀੜਾ ਜਿਹਾ ਲੰਘਿਆ ਸੀ ਸਪਰੇਅ ਵਾਲਾ, ਜਿੱਥੇ ਬਗਲੇ ਬੈਠੇ ਪਾਣੀ ਉੱਥੇ ਪਹੁੰਚ ਗਿਆ ਦੂਜੇ ਕਿਆਰੇ 'ਚ। ਤੇ ਵੱਤਰ ਆਪਣਾ ਐਤਕੀ ਫੁੱਲ ਸੀ, ਪਰ ਜਿੱਥੇ ਆ ਪਰਾਲੀ ਆ ਜਾਂਦੀ ਸੀ ਨਾ, ਵੇਖੋ ਉੱਥੇ ਕਣਕ ਆ ਇੱਕ ਦੋ ਥਾਵਾਂ ਤੇ ਘੱਟ ਉੱਗੀ ਹੈ। ਸੁਪਰ ਸੀਡਰ ਵਾਲੀ 'ਚ ਇਹੀ ਪੰਗਾ ਰਹਿੰਦਾ ਵੀ ਜਿੱਥੇ ਪਰਾਲੀ ਹੁੰਦੀ ਹੈ ਨਾ, ਵੱਤਰ ਖਿੱਚ ਲੈਂਦੀ ਹੈ ਪਰਾਲੀ। ਬਾਕੀ ਦੇਖੋ ਕਣਕ ਕਿੰਨੀ ਸੋਹਣੀ ਉੱਗੀ ਹੈ, ਨਿਕਲ ਆਊਗੀ ਇਹ ਵੀ ਥੱਲੇ, ਹੌਲੀ ਹੌਲੀ ਨਿਕਲੂਗੀ। ਬਾਕੀ ਹੁਣ ਪਾਣੀ ਲੱਗ ਗਿਆ ਨਾ, ਫਿਰ ਨਿਕਲੂਗੀ ਸਾਰੀ। ਤੇ ਕਨਾਲ ਰਹਿ ਗਈ ਸੀ ਥਾਂ ਜਦੋਂ ਆਪਾਂ ਪਾਣੀ ਬਦਲਿਆ ਸੀਗਾ। ਤੇ ਆਹ ਵੇਖੋ ਇੰਨਾ ਕੁ ਥਾਂ ਇੱਧਰ ਰਹਿ ਗਿਆ, ਤੇ ਬਾਕੀ ਆਹ ਰਹਿ ਗਈ ਟਿੱਬੀ ਜੀ। ਤੇ ਮੈਨੂੰ ਲੱਗਦਾ ਕੰਮ ਅੜ ਨਾ ਜਾਏ, ਬਾਕੀ ਦੇਖਦੇ ਆ ਕੀ ਬਣਦਾ। ਕਿਆਰਾ ਲੰਮਾ ਵੀ ਬਹੁਤ ਨਾ, ਧੱਕਾ ਲਵਾਉਣਾ ਨਾ ਪੈ ਜੇ ਪਾਣੀ ਦਾ, ਪਰ ਵੈਸੇ ਇੰਨੀ ਕੁ ਹੈ। ਤੇ ਪਾਣੀ ਦਾ ਫਲੋ ਘਟ ਗਿਆ ਪਹਿਲਾਂ ਨਾਲੋਂ, ਕਿਉਂਕਿ ਪੂਰਾ ਪੂਰਾ ਜਿਹਾ ਪਾਣੀ ਪਾਇਆ ਸੀ ਆਪਾਂ। ਤੇ ਚਲੋ ਦੇਖਦੇ ਆ ਕੀ ਬਣਦਾ। ਪੱਤਝੜ ਚੱਲਦੀ ਪਈ ਹੈ, ਪੱਤੇ ਦਰਖਤਾਂ ਦੇ ਥੱਲੇ ਡਿੱਗ ਰਹੇ ਨੇ ਉੱਡ ਉੱਡ ਕੇ, ਪੱਤੇ ਝੜੀ ਜਾਂਦੇ ਨੇ ਹੁਣ ਟਾਹਲੀਆਂ ਦੇ, ਪੱਤ ਝੜ ਆ ਗਈ।
ਇੱਥੇ ਪਹੁੰਚ ਗਿਆ ਪਾਣੀ ਆਪਣਾ। ਆਹ ਵੇਖੋ, ਜਿੱਥੇ ਪਰਾਲੀ ਆ ਜਾਂਦੀ ਹੈ ਨਾ, ਉੱਥੇ ਇਹੀ ਪੰਗਾ ਰਹਿੰਦਾ ਇਹਦਾ। ਕੁਝ ਨਾ ਇੱਥੇ ਵੱਟ ਸੀ ਤੇ ਸੁਪਰ ਸੀਡਰ ਦੀ ਲਿਫਟ ਬੰਨੀ ਹੋਈ ਸੀ ਟਰੈਕਟਰ ਦੀ, ਸੁਪਰ ਸੀਡਰ ਚੱਕਿਆ ਜਾਂਦਾ ਸੀ ਇੱਥੋਂ ਥੋੜ੍ਹਾ ਜਿਹਾ। ਨਾਲੇ ਹੈਰੋਂ ਦੇ ਗੇੜੇ ਲਾਏ ਹੋਏ ਸੀ ਆਪਾਂ ਪਹਿਲਾਂ। ਤੇ ਚੱਲਦੇ ਹਾਂ ਆਪਾਂ ਆਪਣੀ ਬੰਬੀ ਵੱਲ ਨੂੰ, ਉੱਥੇ ਬਹਿਨੇ ਜਾ ਕੇ। ਚਾਹ ਆਉਣ ਵਾਲੀ ਹੈ ਦੁਪਹਿਰ ਦੀ ਤੇ ਸਵੇਰ ਦੀ ਆਪਣੀ ਪਹਿਲੀ ਚਾਹ ਸਾਰੇ ਦਿਨ 'ਚ। ਕਣਕ ਕਰੋ ਚੈੱਕ, ਆਹ ਤਾਂ ਸਾਰੀ ਸਹੀ ਹੈ। ਅਗਲੀ ਵਾਰ ਇੱਧਰ ਵੀ ਪਾਈਪਲਾਈਨ ਕਰਾ ਕੇ ਨਾ ਆਹ ਖਾਲਾ ਖਤਮ ਕਰ ਦੇਣਾ, ਕਿਉਂਕਿ ਥਾਂ ਬਹੁਤ ਖਰਾਬ ਹੋ ਜਾਂਦਾ, ਨਾਲੇ ਬੰਦਾ ਸੌਖਾ ਰਹਿੰਦਾ। ਹਜੇ ਜਦੋਂ ਦੂਜੀ ਮੋਟਰ ਦਾ ਪਾਣੀ ਨਾਲ ਜੋੜ ਕੇ ਚਲਾਉਂਦੇ ਆ, ਫਿਰ ਤਾਂ ਉਛਲਦਾ ਜਾਂਦਾ। ਨਾਲੇ ਚੌੜਾ ਦੇਖ ਲਓ ਕਿੰਨਾ। ਯੂਰੀਆ ਆਪਾਂ ਇਕੱਠਾ ਨਹੀਂ ਪਾਇਆ, ਓਨਾ ਕੁ ਅੱਗੇ ਪਾਈ ਜਾਂਦੇ ਆ ਜਿੰਨਾ ਕੁ ਪਾਣੀ ਲੱਗੀ ਜਾਂਦਾ। ਜਿਵੇਂ ਪੰਜ ਚਾਰ ਗੱਟੇ ਪਾ ਲਏ ਆਪਾਂ ਪੰਜ ਛੇ ਕਿੱਲਿਆਂ ਨੂੰ, ਬਾਕੀ ਅੱਗੇ ਉਵੇਂ ਉਵੇਂ ਪਾਈ ਜਾਵਾਂਗੇ ਜਿਵੇਂ ਜਿਵੇਂ ਭਰੀ ਜਾਊਗੀ। ਇਹ ਬੰਦ ਹੈ ਮੋਟਰ, ਕੱਲ੍ਹ ਨੂੰ ਲਾਵਾਂਗੇ ਇਕੱਠੀਆਂ ਮੋਟਰਾਂ ਦਾ ਪਾਣੀ ਜੋੜ ਕੇ। ਤੇ ਇੱਧਰ ਆਪਣਾ ਖੜਾ ਫੋੜ ਸਿੰਘ, ਕਿਸਾਨ ਦਾ ਗੱਡਾ ਜਾਂ ਕਿਸਾਨ ਦਾ ਬਲਦ ਕਹਿ ਲਓ। ਆਹ ਤਿੰਨ ਕਿੱਲੇ ਲੇਟ ਸੀ, ਇਹ ਵੀ ਨਿਕਲਦੀ ਪਈ ਹੈ। ਇਹ ਚੌਦਾਂ ਸੀ, ਤਿੰਨ ਕਿੱਲੇ ਆਪਣੀ ਉਹ ਹੈ। ਆਹ ਵੀ ਨਿਕਲੀ ਜਾਂਦੀ ਜਿਵੇਂ ਜਿਵੇਂ ਬੀਜੀ ਹੈ। ਲਓ ਜੀ, ਫਾਦਰ ਸਾਹਿਬ ਆ ਗਏ ਚਾਹ ਲੈ ਕੇ, ਕੰਡੇ ਵਾਲੀ ਚਾਹ। ਜਿੰਨੇ ਜਿੰਨੇ ਪੀਣੀ ਆ ਤਾਂ ਆ ਜਾਓ, ਫੇਰ ਨਾ ਕਿਉਂ ਦੱਸਿਆ ਨਹੀਂ। ਹਵਾ ਕਿੰਨੀ ਵਧੀਆ ਚੱਲਦੀ। ਲਓ ਵੀ ਮਿੱਤਰੋ, ਦੂਜਾ ਕਿਆਰਾ ਆਪਣਾ ਨੇੜੇ ਲੱਗ ਗਿਆ, ਲਗਭਗ ਉਹਦੇ 'ਚ ਦੋ ਢਾਈ ਕਨਾਲਾਂ ਥਾਂ ਰਹਿ ਗਿਆ।
ਤੇ ਲਓ ਵੀ, ਚਾਦਰਿਆਂ ਤੇ ਮੋਰਨੀਆਂ ਤੇ ਪੱਟਾਂ ਤੇ ਮੋਰਨੀਆਂ ਤਾਂ ਤੁਸੀਂ ਬੜੀਆਂ ਵੇਖੀਆਂ ਹੋਣੀਆਂ। ਮਿੱਤਰਾਂ ਨੇ ਤਾਂ ਬਾਈ ਕਹੀ ਤੇ ਮੋਰਨੀ ਪਵਾਈ ਹੈ। ਤੇ ਉਧਰ ਆਪਣਾ ਰਮਾਨਦੀਪ ਸਿੰਘ ਸੰਧੂ ਦੇ ਨਾਲ ਫਾਦਰ ਸਾਹਿਬ ਪੁੱਠੇ ਗੇਅਰ ਵਾਲਾ ਬੁਲਟ ਲੈ ਕੇ ਲੰਘ ਗਏ। ਰਮਾਨ ਚਲਾਉਂਦਾ ਪਿਆ ਬੁਲਟ। ਫਿਰ ਆਪਣੇ ਕੋਲ ਵੇਖੋ ਆਉਂਦੇ ਨੇ ਕਿ ਨਹੀਂ ਆਉਂਦੇ। ਲਓ ਜੀ, ਚੱਲ ਪਏ ਆਪਾਂ ਘਰ ਵੱਲ ਨੂੰ। ਲਾਈਟ ਚਲੀ ਗਈ ਸੀ ਚਾਰ ਵਜੇ ਸਹੀ ਤੇ ਦਸ ਵਜੇ ਸਵੇਰੇ ਆਈ ਸੀ। ਤੇ ਹੁਣ ਸਵੇਰੇ ਆਵਾਂਗੇ ਆਪਾਂ ਟਾਈਮ ਨਾਲ, ਪਹਿਲਾਂ ਖਾਦ ਖੂਦ ਪਾ ਲਾਂਗੇ। ਪੰਜ ਛੇ ਸਾਲਾਂ ਬਾਅਦ ਖਾਦ ਆਪਾਂ ਦੁਬਾਰਾ ਪਾਣੀ ਸ਼ੁਰੂ ਕਰਤੀ, ਕੰਮ ਕੁਮ ਕਰਨਾ। ਪਹਿਲਾਂ ਬੰਦੇ ਤੋਂ ਕਰਾ ਲਈਦਾ ਸੀ। ਮੈਂ ਕਿਹਾ ਐਤਕੀ ਖਾਦ ਖੂਦ ਆਪ ਪਾਉਣੀ ਸ਼ੁਰੂ ਕਰਦੇ ਹਾਂ, ਦੁਬਾਰਾ ਕੰਮ ਸ਼ੁਰੂ ਕਰੀਏ, ਸਰੀਰ ਫਿੱਟ ਰਹਿੰਦਾ। ਲਓ ਜੀ, ਪਹੁੰਚ ਗਏ ਆਪਾਂ ਘਰ ਤੇ ਸਵੇਰੇ ਖਾਦ ਲੱਦਾਂਗੇ, ਤੇ ਇਸ ਕਰਕੇ ਆਪਾਂ ਟਰੈਕਟਰ ਨੂੰ ਇੱਥੇ ਹੀ ਖਿਲਾਰਤਾ ਤੇ ਖਾਦ ਲੱਦ ਕੇ ਸਵੇਰੇ ਫਿਰ ਰਵਾਨਾ ਹੋ ਜਾਂਗੇ ਆਪਾਂ ਖੇਤ ਵੱਲ ਨੂੰ।